44 ਸਾਲ ਦਾ ਸੁਖਦੇਵ ਸਿੰਘ ਆਪਣੇ ਘਰ ਦੇ ਵਿੱਚ ਦੋ ਬੱਚਿਆਂ ਤੇ ਪਤਨੀ ਦੇ ਨਾਲ ਰਹਿੰਦਾ ਸੀ, ਪਰ ਇਹ ਪਤਨੀ ਇੰਨੀ ਬੇਵਫਾ ਨਿਕਲੀ ਕਿ ਕੁਝ ਸਮੇਂ ਬਾਅਦ ਇਸ ਦੇ ਸਬੰਧ ਬਾਹਰ ਬਣ ਜਾਂਦੇ ਨੇ। ਇਸ ਨੇ ਆਪਣੀ ਨਾ ਤਾਂ ਉਮਰ ਦਾ ਲਿਹਾਜ਼ ਕੀਤਾ ਤੇ ਨਾ ਹੀ ਬੱਚਿਆਂ ਦੇ ਭਵਿੱਖ ਦਾ। ਗੁਰਪ੍ਰੀਤ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਨਾਲ ਇਸ ਦੇ ਸਬੰਧ ਬਣੇ, ਜੋ ਕਿ ਰੂਪਨਗਰ ਦੇ ਇੱਕ ਪਿੰਡ ਦਾ ਰਹਿਣ ਵਾਲਾ ਸੀ। ਲਗਾਤਾਰ ਇਸ ਦੇ ਨਾਲ ਉਹ ਸੰਪਰਕ ਦੇ ਵਿੱਚ ਰਹੀ। ਆਪਣੇ ਘਰ ਤੋਂ ਵੀ ਭੱਜ ਗਈ ਇਹ ਪਤਨੀ, ਜਿਸ ਦਾ ਨਾਮ ਕੁਲਦੀਪ ਕੌਰ ਸੀ, ਅਤੇ ਬਾਅਦ ਦੇ ਵਿੱਚ ਕੁਝ ਸਮੇਂ ਬਾਅਦ ਇਹ ਵਾਪਸ ਆਪਣੇ ਘਰ ਆਪਣੇ ਪਤੀ ਦੇ ਕੋਲ ਪਰਤ ਆਉਂਦੀ ਹੈ। ਸੁਖਦੇਵ ਸਿੰਘ ਨੂੰ ਇਹ ਲੱਗਿਆ ਸੀ ਕਿ ਹੁਣ ਸਭ ਕੁਝ ਠੀਕ ਹੈ, ਮੇਰੀ ਪਤਨੀ ਨੇ ਆਪਣੀ ਮਰਜ਼ੀ ਵੀ ਕਰਕੇ ਦੇਖ ਲਈ ਅਤੇ ਵਾਪਸ ਉਹ ਘਰ ਆ ਗਈ ਹੈ, ਕਿਉਂਕਿ ਉਹ ਹੁਣ ਘਰ ਵਸਾਉਣਾ ਚਾਹੁੰਦੀ ਹੈ। ਪਰ ਇਹ ਨਹੀਂ ਪਤਾ ਸੀ ਕਿ ਉਹ ਕਿਸੇ ਚਲਾਕੀ ਦੇ ਨਾਲ ਆਈ ਹੈ, ਕਿਸੇ ਮਨਸ਼ਾ ਦੇ ਨਾਲ ਆਈ ਹੈ। ਹੋ ਸਕਦਾ ਸੀ ਕਿ ਉਸਨੇ ਇਹ ਘਰ ਨੂੰ ਹਥਿਆਣਾ ਹੋਵੇ, ਘਰ ਦੇ ਵਿੱਚ ਪਿਆ ਪੈਸਾ ਜਾਂ ਫਿਰ ਹੋਰ ਸਮਾਨ ਲੈਣਾ ਹੋਵੇ। ਵਜ੍ਹਾ ਕੋਈ ਵੀ ਸੀ, ਉਹ ਘਰ ਵਾਪਸ ਆਈ ਅਤੇ ਇਸ ਮਗਰੋਂ ਉਸਦੇ ਆਸ਼ਿਕ ਦੇ ਵੱਲੋਂ ਵੀ ਲਗਾਤਾਰ ਇਹਨਾਂ ਦੇ ਘਰ ਆਣਾ ਜਾਣਾ ਵੱਧ ਗਿਆ। ਮਜਬੂਰ ਪਤੀ ਨੂੰ ਸਭ ਕੁਝ ਪਤਾ ਸੀ, ਪਰ ਉਹ ਕੁਝ ਕਰ ਨਹੀਂ ਸਕਦਾ ਸੀ। ਸੁਖਦੇਵ ਸਿੰਘ ਇਹ ਆਖਦਾ ਆਪਣੇ ਭਰਾ ਨੂੰ ਕਿ ਮੈਂ ਚਾਹੁੰਦਾ ਤਾਂ ਹਾਂ ਕਿ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਦਰਜ ਕਰਵਾਵਾਂ, ਪਰ ਮੈਨੂੰ ਸ਼ਰਮ ਮਹਿਸੂਸ ਹੁੰਦੀ ਹੈ। ਇਸੇ ਗੱਲ ਦੇ ਨਾਲ ਉਹ ਅੰਦਰ ਹੀ ਅੰਦਰ ਘੁੱਟਦਾ ਰਿਹਾ, ਪਰ ਫਿਰ ਵੀ ਇਸ ਪਤਨੀ ਤੇ ਕੋਈ ਅਸਰ ਨਹੀਂ ਹੋਇਆ। ਸਗੋਂ ਬੀਤੇ ਦਿਨੀ ਰਾਤ ਨੂੰ 1 ਵਜੇ ਉਸ ਦਾ ਪ੍ਰੇਮੀ ਗੁਰਪ੍ਰੀਤ ਆਪਣੇ ਭਰਾ ਦੇ ਨਾਲ ਸੁਖਦੇਵ ਸਿੰਘ ਦੇ ਘਰ ਆਉਂਦਾ, ਜੋ ਕਿ ਆਪਣੇ ਘਰ ਸੁਖਦੇਵ ਸਿੰਘ ਉਸ ਸਮੇਂ ਸੋ ਰਿਹਾ ਸੀ। ਪਤਨੀ ਉਹਨਾਂ ਦੋਵਾਂ ਦੇ ਨਾਲ ਰਲ ਜਾਂਦੀ ਹੈ ਤੇ ਤਿੰਨਾਂ ਨੇ ਮਿਲ ਕੇ ਸੁਖਦੇਵ ਸਿੰਘ ਦੀ ਜਾਨ ਲੈ ਲਈ। ਘਰ ਦੇ ਵਿੱਚ ਚਾਹਤਪ੍ਰੀਤ ਨਾਮ ਦਾ ਭਤੀਜਾ ਮੌਜੂਦ ਸੀ, ਜਿਵੇਂ ਕਿ ਭਰਾ ਦੇ ਵੱਲੋਂ ਦੱਸਿਆ ਜਾ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਉਸਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਫਿਰ ਵੀ ਨਹੀਂ ਰੁਕੇ ਅਤੇ ਜਾਨ ਲੈਣ ਤੋਂ ਬਾਅਦ ਸੁਖਦੇਵ ਸਿੰਘ ਦੀ ਮ੍ਰਿਤਕ ਦੇਹ ਨੂੰ ਖੇਤਾਂ ਦੇ ਨੇੜੇ ਉਹ ਸੁੱਟ ਆਏ। ਇਸ ਮਗਰੋਂ ਸਾਰੀ ਘਟਨਾ ਦਾ ਪਤਾ ਲੱਗਦਾ ਹੈ। ਹੁਣ ਸੁਖਦੇਵ ਸਿੰਘ ਦੇ ਭਰਾ ਦੇ ਵੱਲੋਂ ਪੁਲਿਸ ਦੇ ਕੋਲ ਜਾ ਕੇ ਮਾਮਲਾ ਦਰਜ ਕਰਵਾਇਆ ਗਿਆ। ਅਪੀਲ ਕੀਤੀ ਜਾ ਰਹੀ ਹੈ ਕਿ ਉਸ ਦੀ ਪਤਨੀ ਅਤੇ ਉਸ ਦੇ ਆਸ਼ਿਕ ਸਮੇਤ ਭਰਾ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਪੂਰੇ ਪਿੰਡ ਦੇ ਵਿੱਚ ਇਸ ਸਮੇਂ ਹੀ ਚਰਚਾ ਹੈ ਕਿ ਇਹ ਔਰਤ ਕਿੰਨੀ ਮਾੜੀ ਨਿਕਲੀ, ਜਿਸਨੇ ਘਰ ਦੇ ਮੁਖੀ ਦਾ ਹੀ ਘਰ ਦੇ ਅੰਦਰ ਹੀ ਕਤਲ ਕਰਵਾ ਦਿੱਤਾ। ਇਹ ਸਭ ਕੁਝ ਸਾਹਮਣੇ ਆਉਣ ਤੋਂ ਬਾਅਦ ਬਸੀ ਪਠਾਣਾ ਦੀ ਪੁਲਿਸ ਦਾ ਇਹੀ ਕਹਿਣਾ ਸੀ ਕਿ ਜਲਦ ਹੀ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ। ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਹ ਮਾੜੀ ਘਟਨਾ ਵਾਪਰੀ ਹੈ, ਜਿੱਥੇ 44 ਸਾਲ ਦੇ ਆਪਣੇ ਹੀ ਪਤੀ ਦੀ ਜਾਨ ਉਸ ਦੀ ਪਤਨੀ ਦੇ ਵੱਲੋਂ ਲਈ ਗਈ ਹੈ।